ਜਿਸ ਬੱਚੇ ਕੋਲ ਤੇ ਪੈਸੇ ਨੇ, ਜਿਹਦੇ ਪੇਰੈਂਟਸ ਕੋਲ ਪੈਸੇ ਨੇ, 25, 30, 50 ਲੱਖ ਰੁਪਈਏ ਦਾ ਉਹ ਅਰੇਂਜ ਕਰ ਦਿੰਦਾ, ਉਹ ਆਪਣੇ ਬੱਚੇ ਨੂੰ ਬਾਹਰ ਭੇਜ ਦਿੰਦਾ। ਜਿਸ ਬੱਚੇ ਕੋਲ ਪੈਸੇ ਨਹੀਂ, ਜਦੋਂ ਉਹਨੂੰ ਇੱਥੇ ਕੰਮ ਨਹੀਂ ਮਿਲਦਾ ਤੇ ਉਹ ਬੱਚਾ ਡਿਪਰੈਸ਼ਨ ਦੇ ਵਿੱਚ ਜਾਂਦਾ, ਹੌਲੀ ਹੌਲੀ ਉਹ ਨਸ਼ੇ ਵਾਲੇ ਪਾਸੇ ਤੁਰ ਪੈਂਦਾ, ਲੁੱਟਾਂ ਖੋਹਾਂ, ਸਨੈਚਿੰਗ ਦੇ ਵਿੱਚ।
ਹੂੰ
ਮੈਂ ਦੋਵਾਂ ਪਾਰਟੀਆਂ ਨੂੰ ਦੁਹਾਈ ਦਿੱਤੀ। ਤੁਸੀਂ ਕਲੇਸ਼ ਵੇਖੋ, ਇਹਨਾਂ ਦੋਵਾਂ ਦਾ ਕਲੈਸ਼ ਕਿੰਨਾ ਹੈ, ਬੀਜੇਪੀ ਦਾ ਤੇ ਆਪਣੀ ਸਟੇਟ ਗਵਰਨਮੈਂਟ ਦਾ। ਮੈਂ ਇੱਕ ਦਿਨ ਗਵਰਨਰ ਸਾਹਿਬ ਕੋਲ ਗਿਆ, ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਬਾਰਡਰ ਤੇ ਆਏ, ਨਸ਼ਾ ਬਹੁਤ ਹੈ, ਨਸ਼ਾ ਬਹੁਤ ਹੈ। ਅਸੀਂ ਵੀ ਮੰਨਦੇ ਯਾਰ ਨਸ਼ਾ ਬਹੁਤ ਹੈ, ਸਰਕਾਰ ਵੀ ਮੰਨਦੀ ਨਸ਼ਾ ਬਹੁਤ ਹੈ, ਇਹਦਾ ਹੱਲ ਕੀ ਹੈ?
ਹੂੰ
ਬੱਚਿਆਂ ਕੋਲ ਕੰਮ ਹੈ ਨਹੀਂ। ਮੈਂ ਕਿਹਾ ਗਵਰਨਰ ਸਾਹਿਬ, ਮੈਂ ਤੁਹਾਨੂੰ ਚੈਲੰਜ ਨਾਲ ਕਹਿੰਦਾ, ਸਾਡਾ ਬਾਰਡਰ ਖੋਲ੍ਹ ਦਿਓ। ਮੈਂ ਤੁਹਾਨੂੰ ਦਿਖਾਈ, ਉਹ 700 ਆਈਟਮ ਦੀ ਲਿਸਟ ਹੈ ਜਿਹੜੀ ਇੱਧਰੋਂ ਜਾ ਸਕਦੀ ਹੈ ਤੇ 700 ਉੱਧਰੋਂ ਆ ਸਕਦੀ ਹੈ।
ਹੂੰ
ਜਦੋਂ
ਅਕ੍ਰੋਸ ਬਾਰਡਰ ਜਿਹੜਾ ਪਾਕਿਸਤਾਨ ਅਫਗਾਨਿਸਤਾਨ ਨਾਲ ਟ੍ਰੇਡ ਜਿਹੜਾ ਹੁੰਦਾ।
ਜੀ, ਜਦੋਂ ਪਾਕਿਸਤਾਨ ਨਾਲ ਵਪਾਰ ਖੁੱਲ੍ਹਾ ਸੀ, ਸਾਡਾ ਸੀਮੈਂਟ ਕਿੰਨਾ ਸਸਤਾ ਸੀਗਾ, ਇੱਧਰੋਂ ਸਬਜ਼ੀਆਂ ਉੱਧਰ ਕਿੰਨੀਆਂ ਜਾਂਦੀਆਂ ਸੀ, ਉੱਧਰੋਂ ਹੋਰ ਜਿਹੜਾ ਛੁਹਾਰਾ ਉਹ ਆਈਟਮਸ ਆਉਂਦੀਆਂ ਸੀ, ਅੱਜ ਉਹ ਦੂਣੇ ਦੂਣੇ ਰੇਟ ਤੇ ਤੁਹਾਨੂੰ ਮਿਲ ਰਹੀਆਂ ਵਾ।
ਹੂੰ ਹੂੰ ਇਲਾਇਚੀ ਨਿਓਜੇ ਖਾਂਦੇ ਆ ਜਿਹੜੇ, ਉਹ ਬਹੁਤ ਸਸਤਾ ਆਉਂਦਾ ਰਿਹਾ।
ਜੋ ਵੀ ਹੈ ਜੀ, ਜਿਹਦੀ ਪੈਦਾਵਾਰ ਇੱਧਰ ਜ਼ਿਆਦਾ ਉਹ ਉੱਧਰ ਜਾਂਦਾ ਸੀਗਾ, ਜਿਹਦੀ ਉੱਧਰ ਜ਼ਿਆਦਾ ਉਹ ਇੱਧਰ ਆਉਂਦਾ ਸੀ, ਔਰ ਲੋਕਾਂ ਨੂੰ ਸਹੂਲਤ ਮਿਲਦੀ ਸੀ।
ਹਾਂ ਬਿਲਕੁਲ।
ਤੇ ਬੀਜੇਪੀ ਤਰੱਕੀ ਦਿੰਦੀ ਹੈ, ਅਸੀਂ ਪਾਕਿਸਤਾਨ ਤਬਾਹ ਕਰਨਾ। ਮੈਂ ਉਹਨਾਂ ਨੂੰ ਕਿਹਾ ਗਵਰਨਰ ਸਾਹਿਬ, ਪਾਕਿਸਤਾਨ ਨਹੀਂ ਤਬਾਹ ਹੋ ਰਿਹਾ, ਇਹਦੇ ਨਾਲ ਅਸੀਂ ਵੀ ਨਾਲ ਹੀ ਤਬਾਹ ਹੋ ਰਹੇ ਹਾਂ
ਹੂੰ ਖਾਸ ਤੌਰ ਤੇ ਤੁਹਾਡਾ ਬਾਰਡਰ ਏਰੀਆ ਜਿਹੜਾ ਹੈ ਉਹ ਤਬਾਹ ਹੋ ਰਿਹਾ।
ਜੀ। ਮੈਂ ਮੱਕੜ ਸਾਹਿਬ ਤੁਹਾਨੂੰ ਕਹਿੰਦਾ ਕਿ ਬਾਰਡਰ ਏਰੀਆ ਪੰਜਾਬ ਹੈ ਹੀ ਛੋਟਾ ਜਿਹਾ, ਮਤਲਬ ਤੁਸੀਂ ਇੱਧਰੋਂ ਤੁਰੋ ਤੇ ਉੱਧਰੋਂ ਫਿਰੋਜ਼ਪੁਰੋਂ ਤੁਹਾਨੂੰ ਬਾਰਡਰ ਲੱਗ ਗਿਆ। ਮੈਂ ਇਹਨਾਂ ਨੂੰ ਕਿਹਾ ਕਿ ਜੇ ਬਾਰਡਰ ਖੁੱਲ੍ਹ ਜਾਂਦਾ, ਜੇ ਸਾਡੇ ਲਾਗੇ ਲਾਗੇ ਜ਼ਿਲ੍ਹਿਆਂ ਦੇ ਵਿੱਚ 7-8 ਜ਼ਿਲ੍ਹਿਆਂ ਦੇ ਵਿੱਚ ਕੋਈ ਨਸ਼ਾ ਕਰ ਜੇ ਤੇ ਕੋਈ ਸਨੈਚਿੰਗ ਕਰ ਜੇ, ਤੇ ਮੈਨੂੰ ਤੁਸੀਂ ਚੌਂਕ 'ਚ ਫਾਂਸੀ ਲਾ ਦਿਓ।
ਹੂੰ
ਨਸ਼ਾ ਕਾਹਦਾ ਯਾਰ, ਸਨੈਚਿੰਗ ਕਾਹਦੀ ਹੈ, ਲੁੱਟਾਂ ਖੋਹਾਂ ਕਾਹਦੀਆਂ ਨੇ? ਜਿਸ ਬੱਚੇ ਕੋਲ ਕੰਮ ਹੈ ਨਹੀਂ, ਹੌਲੀ ਹੌਲੀ ਉਹ ਟੋਪੀ ਘੁਮਾਉਂਦਾ, ਬੰਦਾ ਵਿਗੜਦਾ ਕਿੱਥੋਂ ਆ? ਅੱਜ ਮੇਰੇ ਘਰ ਦੇ ਵਿੱਚ ਮੇਰੇ ਬੱਚਿਆਂ ਦੀ ਫੀਸ ਨਾ ਹੋਵੇ, ਮੱਕੜ ਸਾਹਿਬ ਤੁਸੀਂ ਵੀ ਕਰੋਗੇ, ਮੈਂ ਵੀ ਕਰਾਂਗਾ। ਮਤਲਬ ਮੇਰੇ ਮਾਂ-ਬਾਪ ਬਿਮਾਰ ਹੋਣ, ਮੇਰੇ ਉਹਨਾਂ ਦੀ ਦਵਾਈ ਲਿਆਉਣੀ ਹੋਵੇ, ਤੇ ਸਭ ਤੋਂ ਪਹਿਲਾਂ ਸਾਡੇ ਕੋਲ ਸਾਧਨ ਹੁੰਦਾ, ਹਾਂਜੀ ਭਾਈ ਸਾਹਿਬ ਆ 5000 ਰੁਪਈਆ ਦਿਓ ਆਪਣੇ ਰਿਸ਼ਤੇਦਾਰ ਨੂੰ, ਮੈਂ ਤੁਹਾਨੂੰ ਵਾਪਸ ਕਰ ਦੂੰਗਾ।
ਬਿਲਕੁਲ ਬਿਲਕੁਲ।
ਠੀਕ ਹੈ, ਉਹ ਵਾਪਸ ਮੇਰੇ ਕੋਲ ਦਿੱਤੇ ਨਹੀਂ ਜਾਂਦੇ। ਉਸ ਤੋਂ ਬਾਅਦ ਉਹ ਦੂਜੇ ਨੂੰ ਫੜਦਾ, ਜਦੋਂ ਤੀਜੇ ਨੂੰ ਫੜ ਲੈਂਦਾ ਫਿਰ ਉਹ ਬਦਨਾਮ ਹੋ ਜਾਂਦਾ ਕਿ ਇਹਨੂੰ ਪੈਸੇ ਨਾ ਦਿਓ ਯਾਰ, ਫਿਰ ਉਹ ਟੋਪੀ ਘੁਮਾਉਂਦਾ ਕਿਤੋਂ ਨਾ ਕਿਤੋਂ ਠੱਗੀ ਵਾਲੀ। ਉਸ ਤੋਂ ਬਾਅਦ ਉਹ ਸਨੈਚਿੰਗ ਤੱਕ ਜਾਂਦਾ, ਨਸ਼ਿਆਂ ਤੱਕ ਜਾਂਦਾ। ਤੇ ਇਹ ਹਾਲਾਤ ਇਹ ਬਣੇ ਨੇ, ਕੰਮ ਤੇ ਨਾ ਤੁਸੀਂ ਦੇ ਰਹੇ ਹੋ ਨਾ ਇਹ ਦੇ ਰਹੇ ਹੋ। ਜੋ ਤੁਸੀਂ ਪੰਜਾਬ ਲਈ ਸਿਰ ਦੋ ਆ, ਮੇਰੇ ਘਰ ਤੁਸੀਂ ਮਤਲਬ ਇੱਥੇ ਹੁਣੇ ਇੱਕ ਅਕਾਲੀ ਦਲ ਦੇ ਆਗੂ ਬੈਠੇ ਸੀਗੇ ਜਿਹੜੇ ਬੀਜੇਪੀ ਸ਼ਾਮਲ ਹੋਏ ਨੇ, ਮੇਰੇ ਘਰ ਮੀਟਿੰਗ ਹੋਈ ਉਹਨਾਂ ਦੀ, ਮਤਲਬ ਇੱਥੇ ਗੁਰਦੁਆਰਾ ਮੇਰੇ ਲਾਗੇ, ਔਰ ਉਹ ਭੋਗ ਤੋਂ ਇਕੱਠੇ ਹੀ ਇੱਥੇ ਕਿਤੇ ਆ ਗਏ ਸੀ, ਇਕੱਠੇ ਭੋਗ ਦੇ ਉੱਤੇ ਸੀਗੇ। ਮੈਨੂੰ ਉਹਨਾਂ ਵੀ ਬੜਾ ਜ਼ੋਰ ਲਾਇਆ, ਉਹ ਮੈਂ ਕਿਹਾ ਜੀ ਨਹੀਂ, ਪੰਜਾਬ ਲਈ ਕੁਛ ਕਰ ਦਿਓ, ਨਾ ਮੈਨੂੰ ਤੁਹਾਡੀ ਕੋਈ ਮੈਂਬਰਸ਼ਿਪ ਚਾਹੀਦੀ ਹੈ, ਨਾ ਮੈਨੂੰ ਕੋਈ ਅਗਵਾਈ ਚਾਹੀਦੀ ਹੈ ਵੀ ਮੈਨੂੰ ਦਿੱਲੀ ਖੜ ਕੇ ਕਿਸੇ ਮਤਲਬ ਕਮਿਸ਼ਨ ਦਾ ਮੈਂਬਰ ਪਾ ਦਿਓ, ਨਾ ਮੈਂ ਇਲੈਕਸ਼ਨ ਲੜਨੀ ਹੈ।
ਹੂੰ ਹੂੰ
ਤੁਸੀਂ ਸੁਹਿਰਦਤਾ ਦੇ ਨਾਲ ਪੰਜਾਬ ਲਈ ਕੰਮ ਕਰ ਦਿਓ ਬੀਜੇਪੀ ਵਾਲੇ, ਤੇ ਮੈਂ ਅੱਜ ਤੋਂ ਬਾਅਦ ਮੇਰੇ ਘਰ ਤੁਸੀਂ ਮੋਦੀ ਸਾਹਿਬ ਦਾ ਝੰਡਾ ਲਾ ਦਿਓ। ਕਰਨਾ ਤੇ ਆਪਾਂ ਕੁਛ ਵੀ ਨਹੀਂ ਚਾਹੁੰਦੇ। ਔਰ ਮੇਰੀ ਗੱਲ ਯਾਦ ਰੱਖਣਾ ਭਾਜੀ, ਪਿੰਡਾਂ 'ਚ ਹਾਲਾਤ ਕੀ ਬਣ ਗਏ ਨੇ, ਕਈ ਪਿੰਡਾਂ ਦੇ ਵਿੱਚ ਤੁਸੀਂ ਗੁਰਦੁਆਰਿਆਂ 'ਚ ਜਾਓ, ਯੂਥ ਨਹੀਂ ਲੱਭ ਰਿਹਾ ਸੇਵਾ ਦੇ, ਠੀਕ ਹੈ।
ਹੂੰ ਨਹੀਂ ਹੈਗਾ।
ਮਤਲਬ ਇੱਥੋਂ ਤੱਕ ਹਾਲਾਤ ਬਣ ਗਏ। ਮੈਂ ਕੈਨੇਡਾ ਸੀਗਾ ਔਰ ਇੱਕ ਬੰਦਾ ਆਪਣੇ ਫਾਦਰ ਦਾ ਸੰਸਕਾਰ ਕਰਨ ਆਇਆ ਇੱਥੇ ਔਰ ਵਾਪਸ ਚਲੇ ਗਿਆ ਉੱਥੇ 15-20 ਦਿਨ 'ਚ, ਮੈਂ ਉੱਥੇ ਹੀ ਸੀਗਾ। ਮੈਨੂੰ ਕਹਿੰਦਾ ਭਾਜੀ ਅਸੀਂ ਪਿੰਡ 'ਚ ਸੋਚ ਰਹੇ ਹਾਂ, ਯੂਥ ਨਹੀਂ ਬਚਿਆ ਤੇ ਅਸੀਂ ਉਹ ਡੈੱਡ ਬੋਡੀ ਚੁੱਕਣ ਲਈ ਰੇਹੜੀਆਂ ਬਣਾ ਲਈਏ।
ਅੱਛਾ।
ਮਤਲਬ ਹਾਂ, ਮੈਂ ਤੁਹਾਨੂੰ ਫੋਨ ਨੰਬਰ ਦਊਂਗਾ, ਤੁਸੀਂ ਉਹਦੇ ਨਾਲ ਆਮ ਪਿੰਡਾਂ 'ਚ ਹੀ ਆਪਾਂ ਚੱਲਦੇ ਹਾਂ ਨਾ ਵੀ ਕਿੰਨਾ ਕੁ ਯੂਥ ਬਚਿਆ ਯਾਰ, ਕੀ ਕਰਾਂਗੇ ਇੱਥੇ 60-70। ਤੁਸੀਂ ਗੁਰਦੁਆਰੇ 'ਚ ਕਿਸੇ ਭੋਗ ਤੇ ਜਾਓ, ਤੁਹਾਨੂੰ ਯੂਥ ਨਜ਼ਰ ਹੀ ਨਹੀਂ।